ਹੈਲੋ। ਸਤਿ ਸ਼੍ਰੀ ਅਕਾਲ ਭਾਬੀ ਜੀ।
ਹੋਰ ਸੁਣਾਓ, ਕੀ ਹਾਲ ਚਾਲ ਆ?
ਵਧੀਆ, ਤੁਸੀਂ ਸੁਣਾਓ?
ਕੀ ਕਰਨ ਡੇ ਭਾਜੀ? ਉਹ ਭਾਜੀ ਗਏ ਆ?
ਹਾਂਜੀ, ਹੋਰ ਵੀਰ ਜੀ ਠੀਕ ਠਾਕ ਨੇ?
ਹਾਂਜੀ, ਠੀਕ ਠਾਕ ਸਾਰੇ।
ਅੱਛਾ ਜੀ, ਹੋਰ ਕੀ ਕਰਨ ਡੇ ਵੀਰ ਜੀ?
ਕੁਛ ਨਹੀਂ, ਤੁਹਾਡੇ ਕੋਲ ਲੱਗੇ ਸੰਧਾਰਾ ਲੈ ਕੇ।
ਵੇਲੇ?
ਹਾਂਜੀ, ਇਹਨਾਂ ਦਾ ਇਸ ਵੇਲੇ ਟਾਈਮ ਹੀ ਤੇ ਤਾਂ ਆਉਣ ਲੱਗੇ।
ਠੀਕ ਆ, ਚਲੋ ਫਿਰ ਕਦੋਂ ਕੁ ਤੱਕ ਆਉਣਾ, ਮੈਂ ਮੰਮੀ ਨੂੰ ਦੱਸ ਦਵਾਂ।
ਅਸੀਂ ਅੱਧੇ ਘੰਟੇ ਤੱਕ ਆ ਹੀ ਜਾਣਾ ਹੈ।
ਠੀਕ ਆ ਜੀ।
ਹਾਂਜੀ।
ਚਲੋ ਠੀਕ ਆ ਭਾਬੀ ਜੀ, ਆ ਜਾਓ ਫਿਰ।
ਹਾਂ, ਹਾਂਜੀ, ਠੀਕ ਆ, ਓਕੇ।
ਮੰਮੀ ਜੀ।
ਹਾਂ ਧੀਏ, ਦੱਸ ਕੀ?
ਫੋਨ ਆਇਆ ਪੇਕਿਆਂ ਤੋਂ।
ਹਾਂਜੀ।
ਵੀਰ ਤੇ ਭਾਬੀ ਜੀ ਆਉਣ ਲੱਗੇ ਆ, ਕਹਿੰਦੇ ਕੱਲ ਟਾਈਮ ਨਹੀਂ ਹੈਗਾ।
ਅੱਛਾ, ਤੇ ਜੀ ਸਦਕੇ ਪੁੱਤ, ਕੋਈ ਗੱਲ ਨਹੀਂ, ਆ ਜਾਣਾ। ਹੈਂ?
ਠੀਕ ਆ, ਮੈਂ ਆਖਤਾ ਵੈਸੇ ਉਹਨਾਂ ਨੂੰ, ਮੈਂ ਕਿਹਾ ਆ ਜਾਓ, ਕੋਈ ਗੱਲ ਨਹੀਂ, ਅਸੀਂ ਘਰੇ ਹੀ ਆ।
ਚਲ ਕੋਈ ਨਹੀਂ, ਠੀਕ ਹੈ। ਹੁਣ ਆਉਣਾ ਹੀ ਹੁਣ, ਪਹਿਲਾ ਸੰਘਾਰਾ ਲੈ ਕੇ ਆਉਣਾ ਵਹੁਟੀ ਦਾ, ਨਵੀਂ ਸਵੀਂ ਦਾ, ਤੇ ਮੈਂ ਇਹਨੂੰ ਆਹਨੀ ਆ ਵੀ ਨਾਲੇ ਚਾਹ ਪਾਣੀ ਤਿਆਰ ਕਰ ਤੇ ਨਾਲ ਹੀ ਕਰ ਲੈ ਰੋਟੀ ਪਾਣੀ ਦਾ ਕੰਮ, ਨਾਲ ਹੀ ਮਗਰੇ ਹੀ। ਪਰ ਇਹਨੂੰ ਕਿਹੜਾ ਸੁਗਾਤ ਨੂੰ ਪਤਾ ਲੱਗਣਾ ਵਾ, ਇਹਨੂੰ ਦੱਸਿਆ ਹੀ ਪਤਾ ਲੱਗਣਾ ਹੀ ਇਹਨੂੰ। ਦੱਸਦੀ ਇਹਨੂੰ ਉੱਤਰ ਕੇ ਜਾ ਕੇ ਰਸੋਈ ਦੇ ਵਿੱਚ। ਕੁਲਵਿੰਦਰ।
ਹਾਂਜੀ ਮੰਮੀ।
ਕੀ ਕਰਨ ਡਈ ਤੂੰ ਸਵੇਰ ਦਾ? ਕਦੋਂ ਦੀ ਜਿੱਲ ਮਿਲ ਕਰਦੀ ਰਹਿੰਦੀ, ਕਿਤੇ ਤੇਰੇ ਭਾਂਡੇ ਨਹੀਂ ਮੁੱਕਦੇ ਕਿਤੇ ਤੇਰੇ।
ਹਾਂ, ਬਸ ਮਾਂਜ ਲਏ ਮੰਮੀ, ਮਾਂਜ ਲਏ।
ਮਾਂਜ ਲੈ, ਮਾਂਜ ਲੈ ਕਰਦੀ ਰਹਿੰਦੀ ਤੂੰ। ਏਦਾਂ ਕਰ ਵੀ ਉਹ ਵਹੁਟੀ ਦੇ ਆਉਣ ਲੱਗੇ ਆ ਪ੍ਰਾਹੁਣੇ ਭਰਾ ਭਰਜਾਈ। ਸਾਉਣ ਦਾ ਮਹੀਨਾ ਵਾ ਤੇ ਸੰਘਾਰਾ ਲੈ ਕੇ ਆਉਣ ਲੱਗੇ ਈ ਓ।
ਹਾਂ।
ਤੇ ਰੋਟੀ ਪਾਣੀ ਬਹੁਤ ਸੋਹਣਾ ਉਹਨਾਂ ਦਾ ਬਣਨਾ ਚਾਹੀਦਾ, ਤੈਨੂੰ ਮੈਂ ਦੱਸਦਾਂ ਇੱਕੋ ਵਾਰੀ ਹੁਣ। ਸੋਹਣੇ ਬੜੇ ਪਕੌੜੇ ਕੱਢੀਂ, ਸਬਜ਼ੀਆਂ ਵਧੀਆ ਬਣਾਉਣੀਆਂ ਵਾ। ਮੈਂ ਕੁੜੀ ਨੂੰ ਲੱਗੀ ਪਰਚੀ ਲਿਖ ਕੇ ਦੇਣ, ਸੌਦਾ ਮੰਗਾਉਣ ਲੱਗੀ ਆ। ਤੇ ਇੱਥੇ ਰਸੋਈ 'ਚ ਸਾਰਾ ਕੁਝ ਕਰਨਾ ਈ। ਤੇ ਤੇਰਾ ਤੇ ਕੋਈ ਦਿਨ ਤਿਉਹਾਰ ਅੱਜ ਤੀਕਰ ਕੋਈ ਆਇਆ ਨਹੀਂ ਹੁਣ। ਤੇ ਉਹਦੇ ਵੇਲਾ ਪਹਿਲੀ ਆਇਆ ਦਿਨ, ਤੇ ਅੱਜ ਹੀ ਵੇਲਾ ਆ ਗਏ ਸੰਘਾਰਾ ਲੈ ਕੇ। ਤੇ ਸੁਣ ਲੈ ਹੁਣ ਮੇਰੀ ਗੱਲ ਧਿਆਨ ਨਾਲ, ਸਾਰਾ ਧਿਆਨ ਦੇਣਾ ਈ ਕੰਮ ਧੰਦੇ ਵੱਲ, ਸਾਰੇ ਵੱਲ। ਰੁਪਿੰਦਰ।
ਹਾਂਜੀ।
ਲਿਆ ਕਾਪੀ ਫੜ ਤੇ ਸੌਦਾ ਲਿਖ, ਟਾਈਮ ਤੇ ਕਿੰਨਾ ਹੋ ਗਿਆ ਅੱਗੇ ਹੀ।
ਅੱਛਾ, ਠੀਕ।
ਪ੍ਰਾਹੁਣੇ ਆਉਣ ਵਾਲੇ ਤੇ ਸੌਦਾ ਮੰਗਾਈਏ।
ਅੱਛਾ, ਅੱਛਾ, ਲਿਆਉਣੀ ਮੈਂ ਕਾਪੀ ਤੇ ਲਿਖਾ ਦਿਓ।
ਲਿਆ, ਲਿਆ।
ਹਾਂਜੀ।
ਕੀ ਸੌਦਾ ਲਿਖਣਾ ਮੰਮੀ ਜੀ?
ਇਹ ਪੁੱਤ, ਕੀ ਕੀ ਬਣਾਉਣਾ ਵਾ, ਤੂੰ ਦੱਸ ਦੇ ਫਿਰ ਤੂੰ ਵੀ ਕੁਛ ਜੇ ਕੀ ਬਣਾਉਣਾ ਵਾ ਆਪਾਂ।
ਵੇਖ ਲਓ ਤੁਸੀਂ, ਜੋ ਬਣਾਉਣਾ ਬਣਾ ਲਓ।
ਚੱਲ ਲਿਖ ਲੈ ਪੁੱਤ, ਫਿਰ ਬਣਾ ਦੋ।
ਪਕੌੜੇ ਕੱਢਦੇ ਆ ਬ੍ਰੈਡ ਵਾਲੇ, ਨਾਲੇ ਪਨੀਰ ਵਾਲੇ, ਤੇ ਮਠਿਆਈ ਵਿੱਚ ਗੁਲਾਬ ਜਾਮਨੂ ਤੇ ਬਰਫੀ ਰੱਖ ਲੈਨੇ ਆ।
ਅੱਛਾ।
ਤੇ ਸਬਜ਼ੀਆਂ ਦਾ ਵੀ ਸੌਦਾ ਹੁਣ ਨਾਲ ਹੀ ਵੇਖ ਲੈਨੇ ਆ। ਤੇ ਇੱਕ ਸਬਜ਼ੀ ਮਿਕਸ ਬਣਾ ਲਓ, ਇੱਕ ਮਟਰ ਪਨੀਰ ਬਣਾ ਲੈਨੇ ਆ ਤੇ ਇੱਕ ਨਾਲ ਦਾਲ ਬਣਾ ਲਓ।
ਚੱਲ ਲਿਖ ਲਾ ਸੌਦਾ ਸਾਰਾ।
ਬਣਾ ਲੈਣਾ ਉਹਨੇ ਸਾਰਾ ਕੁਝ, ਕੋਈ ਨਹੀਂ। ਉਹ ਕਿਹੜਾ ਕੋਈ ਕੰਮ ਕਰਦੀ ਹੈ, ਬਣਾ ਲੈਣੇ ਉਹਨੇ।
ਸਾਰਾ ਲਿਖ ਲਾ ਸੌਦਾ। ਸੌਦਾ ਲਿਖ ਫਿਰ, ਸਾਰਾ ਹੀ ਸੌਦਾ ਲਿਖ ਲਾ ਤੇ ਠੰਡੇ ਦੀ ਬੋਤਲ ਵੀ ਇੱਕ ਲਿਖ ਲਾ ਨਾ ਨਾਲ, ਉਹ ਨਾ ਚੇਤਾ ਐਵੇਂ ਭੁੱਲ ਜੇ।
ਚੰਗਾ, ਲਿਖ ਲੈਨੇ, ਕੋਈ ਨਹੀਂ।
ਪ੍ਰਾਹੁਣੇ ਨਵੇਂ ਸਮੇਂ ਪ੍ਰਾਹੁਣੇ ਆਉਣੇ ਆ ਐਰਕਾਂ।
ਹਾਂ, ਲਿਖ ਲਿਆ ਸਾਰਾ ਤੇ।
ਤੇ ਫਿਰ ਏਦਾਂ ਕਰ ਵੀ ਉਹਨੂੰ ਪਰਚੀ ਦੇ ਆਪਣੇ ਵੀਰ ਨੂੰ ਤੇ ਭੱਜ ਕੇ ਸੌਦਾ ਲੈ ਆਵੇ।
ਠੀਕ ਠੀਕ ਆ, ਕੋਈ ਨਹੀਂ। ਚੰਗਾ, ਫਿਰ ਮੈਂ ਉਹਨੂੰ ਪਰਚੀ ਫੜਾਉਣੀ ਆ, ਸਾਰਾ ਸੌਦਾ ਲੈ ਆਊਗਾ ਟਾਈਮ ਨਾਲ ਤੇ ਆਪੇ ਬਣਾਉਂਗੀ।
ਫੜਾ ਫੜਾ। ਹਾਂ ਲਿਆ, ਉਹ ਉਹਨੂੰ ਹੀ ਕਹਿੰਦੇ ਆ ਕਿ ਬਣਾਉਣਾ ਤਾਂ ਉਹਨੇ ਹੀ ਆ ਪੁੱਤ, ਤੂੰ ਇੱਥੇ ਭਰਜਾਈ ਲਾਗੇ ਪਈ ਆ ਆਪਣੀ ਲਾਗੇ।
ਆਹ ਆਹੋ, ਉਹ ਬਣਾਉਂਗੀ ਤੇ।
ਲਿਖਾ ਫਿਰ ਜਾ ਦੇ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਜੀ? ਆ ਗਈ ਡਿਊਟੀ ਤੋਂ? ਠੀਕ ਆ। ਪ੍ਰਾਹੁਣੇ ਆਉਣ ਲੱਗੇ ਸੀ ਤੁਹਾਡੇ ਸਹੁਰਿਆਂ ਤੋਂ। ਮੈਂ ਕਿਹਾ ਬਾਅਦ ਚ ਗੱਲ ਨਹੀਂ ਹੋਣੀ, ਹੁਣ ਮੈਂ ਗੱਲ ਕਰ ਲਾਂ। ਭਾਬੀ ਜੀ ਆਉਂਦੇ ਆ, ਵੀਰ ਜੀ ਆਉਣ ਲੱਗੇ ਸੀ। ਚਲੋ ਠੀਕ ਆ, ਹੋ ਜਾਓ ਤੁਸੀਂ ਫਰੈਸ਼ ਫਿਰ, ਆਪਾਂ ਸ਼ਾਮਾਂ ਨੂੰ ਗੱਲ ਕਰਾਂਗੇ ਹੁਣ। ਦੀਦੀ, ਮੈਂ ਰਸੋਈ 'ਚ ਜਾਵਾਂ, ਮੈਂ ਦੀਦੀ ਨਾਲ ਕੰਮ ਕਰਵਾ ਦਾਂ ਜਾ ਕੇ?
ਹਾਂਜੀ। ਰਹਿਣ ਦੇ, ਅੱਗੇ ਕਿਹੜਾ ਉਹ ਬੜਾ ਕੰਮ ਕਰਦੀ ਆ, ਨਾਲੇ ਗਰਮੀ ਬੜੀ ਆ। ਕੋਈ ਗੱਲ ਨਹੀਂ, ਤੂੰ ਪਈ ਰਹਿ, ਕਰ ਲੈਣਾ ਉਹਨੇ ਆਪੇ ਸਾਰਾ, ਕੋਈ ਗੱਲ ਨਹੀਂ।
ਦੀਦੀ, ਦੀਦੀ ਸਵੇਰ ਦੇ ਲੱਗੇ ਆ ਇਕੱਲੇ।
ਆਹੇ ਕਿੰਨਾ ਕੁ ਕਿਤੇ ਕੰਮ ਕੀਤਾ ਆ, ਸਬਜ਼ੀਆਂ ਹੀ ਆ ਤੂੰ ਬਣਾਉਣੀਆਂ ਵਾ ਜਾਂ ਚਾਰ ਪਕੌੜੇ ਕੱਢ ਲੈਣੇ ਆ, ਕੋਈ ਗੱਲ ਨਹੀਂ ਆ, ਤੂੰ ਪੈ ਲੰਮੀ। ਉਹਦੇ ਕਿਹੜੇ ਨਾਲੇ ਕਦੀ ਪੇਕਿਆਂ ਤੋਂ ਕੋਈ ਆਇਆ ਆ? ਹੈ, ਉਹਦੇ ਤੇ ਕਦੀ ਪੇਕਿਆਂ ਤੋਂ ਕੋਈ ਆਇਆ ਹੀ ਨਹੀਂ ਆ। ਆ ਕਿੰਨਾ ਚਿਰ ਹੋ ਗਿਆ ਵਿਹਲਾ ਵਿਆਹੀ ਨੂੰ, ਕਦੀ ਕੋਈ ਉਹਦਾ ਦਿਨ ਦਿਹਾੜ ਨਹੀਂ ਆਇਆ ਅੱਜ ਤੱਕ। ਤੇ ਫੇਰ ਆਂਦੇ ਆ ਵੀ ਮੰਮੀ ਗੱਲਾਂ ਕਰਦੀ ਆ।
ਦੀਦੀ
ਮੰਮੀ ਨੇ ਤੇ ਫਿਰ ਗੱਲਾਂ ਕਰਨੀਆਂ ਹੀ ਆ, ਜਦੋਂ ਇੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ ਤੇ ਕਦੀ ਕੋਈ ਦਿਨ ਦਿਹਾੜ ਨਹੀਂ ਆਇਆ।
ਦੀਦੀ, ਪਰ ਫਿਰ ਵੀ ਉਹ ਵਿਚਾਰੇ ਸਵੇਰ ਦੇ ਲੱਗੇ, ਫਿਰ ਕੀ ਹੋਇਆ ਨਹੀਂ ਆਇਆ ਤੇ? ਕੋਈ ਆ ਗਿਆ, ਕੋਈ ਨਹੀਂ ਆ ਗਿਆ।
ਚੱਲ ਭਾਬੀ, ਤੈਨੂੰ ਹਜੇ ਨਾ ਪਤਾ ਨਹੀਂ ਆ, ਉਹ ਚਲਾਕ ਬੜੀ ਆ, ਉਹ ਮੂੰਹ ਤੋਂ ਹੀ ਭੋਲੀ ਲੱਗਦੀ ਆ, ਅੰਦਰੋਂ ਬਹੁਤ ਚਲਾਕ ਆ।
ਕੀ ਕਰਦੇ ਆ ਦੀਦੀ? ਉਹ ਵਿਚਾਰੇ ਸਵੇਰ ਦੇ ਇਕੱਲੇ ਕੰਮ ਕਰਨ ਦੇ ਆ ਰਸੋਈ ਦੇ ਵਿੱਚ, ਤਾਂ ਵੀ ਉਹਨਾਂ ਨੂੰ ਕਿੱਦਾਂ ਟੁੱਟ ਟੁੱਟ ਕੇ ਪੈਂਦੇ ਆ, ਮੰਮੀ ਵੀ, ਦੀਦੀ ਵੀ। ਐਦਾਂ ਨਹੀਂ ਕਰਨਾ ਚਾਹੀਦਾ। ਕੱਲ ਨੂੰ ਮੇਰੇ ਪੇਕੇ ਵੀ ਪਿੱਛੇ ਨਾ ਆਏ ਤਾਂ ਫਿਰ ਮੇਰੇ ਨਾਲ ਵੀ ਇਦਾਂ ਹੀ ਕਰਨਗੇ। ਪਰ ਨਹੀਂ, ਮੈਂ ਦੀਦੀ ਨਾਲ ਕਦੇ ਵੀ ਮਾੜਾ ਨਹੀਂ ਕਰਨਾ। ਮੈਂ ਦੀਦੀ ਨਾਲ ਹਮੇਸ਼ਾ ਬਣਾ ਕੇ ਰੱਖਣੀ ਆ।
ਆ ਕੱਦੂ ਕੀ ਕਰਨ ਨੂੰ ਲਾਗੇ ਰੱਖ ਲਿਆ ਵਾ?
ਮੰਮੀ, ਰਾਇਤਾ ਪਾ ਲਾਂਗੇ ਮੈਂ ਕਿਹਾ।
ਅੱਛਾ, ਰਾਇਤਾ ਖਵਾਉਣਾ ਪ੍ਰਾਹੁਣਿਆਂ ਨੂੰ? ਚੌਲ ਬਣਾਉਣੇ ਲੂਣ ਵਾਲੇ, ਨਾਲ ਬਣਾਉਣੇ ਆ, ਉਹਦੇ ਵਿੱਚ ਪਾਉਣੀਆਂ ਵਾ ਦੂਜੀਆਂ ਸੇਵੀਆਂ ਵਿੱਚ ਜਿਹੜੀਆਂ ਹੁੰਦੀਆਂ ਪਾਈ ਦੀਆਂ ਭੁਜੀਆ।
ਰਾਇਤਾ ਵੀ ਵਧੀਆ ਲੱਗਦਾ ਮੰਮੀ।
ਨਹੀਂ ਨਹੀਂ, ਰਾਇਤਾ ਨੂੰ ਤਾਂ ਨੀ ਚੰਗਾ ਲੱਗਦਾ। ਨਵੇਂ ਸਮੇਂ ਪ੍ਰਾਹੁਣੇ ਆਣਾ, ਤੈਨੂੰ ਨਾ ਚੱਜ ਆਇਆ ਚੰਗਾ ਜੋ ਵਿਆਹੀ ਆਈ ਕਿਤੇ ਤੂੰ। ਤੂੰ ਤਾਂ ਸਾਡੀ ਕਿਤੇ ਜਾਨ ਹੀ ਖਾ ਲਈ ਕਿਤੇ। ਆੜੇ ਗੰਡੇ ਗੁੰਡੇ ਤੇ ਜਾ ਕੇ ਬਾਹਰ ਜੀ। ਇੱਥੇ ਅੰਦਰ ਬੜੇ ਬੜੇ ਕੜਤਨ ਖਲਾਤੀ, ਹੁਣੇ ਪ੍ਰਾਹੁਣਿਆਂ ਨੇ ਆ ਜਾਣਾ ਇੱਥੇ ਤੇ ਮੁੜ ਕੇ ਸਾਰੇ ਦੇ ਅੱਖਾਂ 'ਚ ਪਾਣੀ ਵਗਣੀ।
ਦੀਦੀ, ਤੁਸੀਂ ਇੱਥੇ ਕੀ ਕਰਨ ਡੇ?
ਆ ਬਈ ਮੈਂ ਕੱਟਣ ਡਈ ਸਬਜ਼ੀ, ਪਿਆਜ਼ ਕੱਟ ਕੇ ਮੈਂ ਆਉਣੀ ਅੰਦਰ।
ਆਜੋ, ਕੁਛ ਨਹੀਂ ਹੋ ਚੱਲਿਆ, ਆਪਾਂ ਰਸੋਈ 'ਚ ਜਾ ਕੇ ਕੱਟ ਲੈਂਦੇ ਹਾਂ।
ਕੋਈ ਨਹੀਂ, ਮੈਂ ਪਿਆਜ਼
ਚਲੋ ਆਜੋ, ਆਪਾਂ ਦੋਵੇਂ ਜਣੇ ਰਲ ਕੇ ਕਰ ਲੈਂਦੇ ਹਾਂ। ਕੋਈ ਗੱਲ ਨਹੀਂ, ਤੁਸੀਂ ਆਜੋ, ਆਪਾਂ ਰਸੋਈ 'ਚ ਕਰ ਲੈਂਦੇ ਹਾਂ, ਆਪਾਂ ਹਾਲ 'ਚ ਬਹਿੰਦੇ ਨਹੀਂ। ਆਜੋ, ਆਪਾਂ ਅੰਦਰ ਚੱਲੀਏ।
ਇਹਨਾਂ ਦਾ ਬਹੁਤ ਸੁਭਾਅ ਵੀ।
ਭਾਬੀ, ਤੂੰ ਕੀ ਕਰਨ ਡਈ ਇੱਥੇ?
ਕੁਛ ਨਹੀਂ, ਮੈਂ ਕਿਹਾ ਮੈਂ ਦੀਦੀ ਨਾਲ ਕੰਮ ਕਰਵਾ ਦਾਂ, ਬਾਅਦ 'ਚ ਫਿਰ ਪ੍ਰਾਹੁਣੇ ਆ ਜਾਣੇ ਆ।
ਹਾਏ, ਇਹ ਕਿਹੜਾ ਲਿੱਸੀ ਉਹ ਚੱਲੀ, ਦੋ ਤੇ ਪ੍ਰਾਹੁਣੇ ਆਉਣੇ ਆ। ਚੱਲ ਆ, ਗਰਮੀ ਬੜੀ, ਕੋਈ ਗੱਲ ਨਹੀਂ ਆ।
ਗਰਮੀ
ਉਹ ਨਹੀਂ ਨਹੀਂ, ਹੁਣ ਉਹਨਾਂ ਨੇ ਆਖਣਾ ਵਾ ਲੈ ਸਾਡੀ ਕੁੜੀ ਕੰਮ ਲਈ ਆ। ਚੱਲ ਚੱਲ, ਕੋਈ ਨਹੀਂ, ਮੈਂ ਕਰਾ ਦਿੰਨੀ ਆ, ਕੋਈ ਨਹੀਂ, ਮੈਂ ਕਰਾ ਦੂੰਗੀ ਜੇ ਲੋੜ ਪਊਗੀ ਤੇ। ਤੂੰ ਚੱਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ। ਆ ਜਾਓ।
ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਵਧੀਆ, ਠੀਕ ਠਾਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ।
ਨਿਮਰਤ ਨੂੰ ਲੈ ਕੇ ਆਏ?
ਸਕੂਲ ਗਈ।
ਅੱਜ ਲੈ ਆਉਂਦੇ, ਛੁੱਟੀ ਕਰਾ ਲੈਂਦੇ।
ਪੇਪਰ ਚੱਲਣ ਡੇ ਉਹਦੇ ਤਾਂ ਕਰਕੇ। ਬਾਅਦ ਚ ਆਈ ਕਰੀ।
ਠੀਕ ਆ।
ਹੋਰ ਮਾਸੀ ਜੀ?
ਮੰਮੀ ਇੱਥੇ ਬੈਠੇ ਆ।
ਹੈਲੋ ਹੈਲੋ ਵੀਰ ਜੀ।
ਚਲੋ ਰਾਜਵੀਰ। ਬਹਿ ਜਾ ਦੀਦੀ।
ਕੋਈ ਨਹੀਂ।
ਮੰਮੀ ਜੀ।
ਸ਼ੁਕਰ ਕਿਤੇ ਭੈਣਾ, ਸਾਡੇ ਘਰ ਵੀ ਕਿਤੇ ਪ੍ਰਾਹੁਣੇ ਆਏ ਕਿਤੇ। ਹਾਂ, ਅਜੇ ਤਾਂ ਕਿਤੇ ਵੱਡੀ ਦਾ ਅੱਜ ਤੀਕਰ ਨਹੀਂ ਕੋਈ ਕਿਤੇ ਸਾਡੇ ਆਇਆ ਕਿਤੇ। ਸਤਿ ਸ੍ਰੀ ਅਕਾਲ ਪੁੱਤ। ਹੋਰ ਸੁਣਾਓ, ਸਭ ਪਰਿਵਾਰ ਜੀ ਅਜੰਤ ਠੀਕ ਠਾਕ ਆ?
ਹਾਂਜੀ ਹਾਂਜੀ।
ਬਹਿ ਜਾ ਪੁੱਤ ਤੂੰ ਵੀ।
ਕੋਈ ਨਾ, ਮੈਂ ਤੇ ਪੈ ਜਾਂਦੀ।
ਹੋਰ ਮਾਸੀ ਜੀ, ਕਿਵੇਂ?
ਹਾਂ, ਠੀਕ ਹੈ ਪੁੱਤ, ਵਧੀਆ ਵਾ। ਹਾਂ।
ਸਿਹਤ ਠੀਕ ਠਾਕ ਰਹਿੰਦੀ?
ਠੀਕ ਹੈ, ਸਿਹਤ ਬੜੀ ਵਧੀਆ। ਹਾਂ, ਅੱਜ ਜਿੱਦਣ ਦੀ ਮੇਰੀ ਧੀ ਰਾਣੀ ਆਈ ਹੈ ਨਾ, ਉਦੋਂ ਦਾ ਬਹੁਤ ਸੋਹਣਾ ਮੇਰਾ ਤੇ ਕਿਤੇ ਸਰੀਰ ਮਹਾਂ ਕਿਤੇ ਠੀਕ ਹੋਇਆ ਉਦੋਂ ਦਾ ਹੁਣ ਜਰਾ ਕੁ। ਝੋਨਾ ਝਾਨਾ ਲੱਗ ਗਿਆ ਵਾ?
ਹਾਂਜੀ ਹਾਂਜੀ, ਲੱਗ ਗਿਆ ਸਰ।
ਅੱਛਾ, ਚੱਲ ਵਧੀਆ ਹੋ ਗਿਆ, ਟਾਈਮ ਨਾਲ ਚਲੋ ਕੰਮ ਹੋ ਗਿਆ ਸਾਰਾ, ਹਨਾ?
ਹਾਂਜੀ।
ਆਹੋ। ਕੁਲਵਿੰਦਰ।
ਹਾਂਜੀ ਮੰਮੀ।
ਆ ਗਲਾਸ ਚੁੱਕ ਕੇ ਖਾਣ ਲਈ ਖੜੋ। ਇਹਦਾ ਕਰ ਵੀ ਦਵਾ ਦਵ ਜਰਾ ਕੁ ਚਾਹ ਪਾਣੀ ਜਿਹੜਾ ਰੈਡੀ ਕਰ ਦੋ ਛੇਤੀ ਜਰਾ ਕੁ, ਪ੍ਰਾਹੁਣਿਆਂ ਨੂੰ ਪਿਆਈਏ।
ਉਧਰ ਚੱਲੀਏ ਏਸੀ ਵਾਲੇ ਰੂਮ 'ਚ।
ਚਲੋ ਏਸੀ ਵਾਲੇ ਚ ਚਲ ਜਾਂਦੇ, ਕੋਈ ਨਹੀਂ ਪੁੱਤ।
ਆ ਜਾਓ।
ਉੱਥੇ ਚਾਹ ਪਾਣੀ ਪਿਆਓ ਏਸੀ ਵਾਲੇ ਚ।
ਆ ਜਾਓ, ਇੱਥੇ ਗਰਮੀ ਬਹੁਤ ਆ। ਆ ਜਾਓ ਭਾਬੀ।
ਆਪਣੀ ਜਠਾਣੀ ਨੂੰ ਆਵਾਜ਼ ਮਾਰ ਲਾ।
ਉਹਦਾ ਤਾਂ ਅਜੇ ਕੰਮ ਹੀ ਨਹੀਂ ਹੋਇਆ ਖਤਮ। ਉਹ ਅਜੇ ਡਈ ਰਸੋਈ 'ਚ ਕੰਮ ਧੰਦਾ ਕਰਨ। ਕੋਈ ਨਹੀਂ, ਆ ਜਾਂਦੀ ਹੈ। ਤੁਸੀਂ ਕਰੋ ਆਪਣਾ ਸ਼ਗਨ ਵਿਹਾਰ ਜੋ ਭੈਣ ਨਾਲ ਕਰਨਾ ਕਰੋ।
ਦੀਦੀ, 5 ਮਿੰਟ ਆ ਜਿਓ ਵਿਹਲੇ ਹੋ ਕੇ।
ਆ ਗਈ ਰਾਜਵੀਰ।
ਆਹ ਤੁਹਾਡਾ ਹੀ। ਆ ਮਾਸੀ ਜੀ ਦਾ ਤੇ ਰੁਪਿੰਦਰ ਦਾ।
ਧੀਏ, ਇੰਨੀ ਖੇਚਲ ਕਿਉਂ ਕੀਤੀ?
ਆ ਦੀਦੀ ਤੁਹਾਡਾ ਵਾ।
ਬੜਾ ਸੋਹਣਾ ਸੂਟ ਆ। ਸਵਾ ਕੇ ਪਾਇਓ ਤੇ ਸਾਡੀ ਰਾਜਵੀਰ ਵਰਗੀ ਤੁਸੀਂ ਵੀ। ਤੇ ਮਾਸੀ ਜੀ, ਅਸੀਂ ਜਾਂਦੇ ਆ।
ਇਹ ਚਾਹ ਬਣ ਗਈ ਪੁੱਤ, ਚਾਹ ਹੁਣ ਪੀ ਕੇ ਜਾਇਓ, ਕੱਪ ਕੱਪ ਚਾਹ।
ਚਾਹ ਤੇ ਅੱਗੇ ਪੀ ਲਈ।
ਨਹੀਂ ਨਹੀਂ, ਹੁਣ ਪੀ ਕੇ ਜਾਣਾ ਨਾ, ਫੇਰ ਇੱਕ ਵਾਰੀ ਚਾਹ ਪੀ ਕੇ ਜਾਇਓ ਹੁਣ।
ਤੇ ਚਾਹ ਬਣ ਗਈ ਹੈ ਨਾ, ਤੇ ਚਾਹ ਪਾ ਲਿਆ ਕੱਪਾਂ 'ਚ। ਜਾਣਾ ਵਾ ਉਹਨਾਂ ਨੇ ਤੇ ਘੁੱਟ ਘੁੱਟ ਪੀ ਲੈਣਗੇ।
ਰੱਬਾ, ਕਿੰਨੇ ਚੰਗੇ ਆ ਰਾਜਵੀਰ ਤੇ ਭਰਾ ਭਰਜਾਈ। ਮੈਨੂੰ ਸਾਰੀ ਉਮਰ ਮਿਹਣੇ ਹੀ ਸੁਣਨ ਨੂੰ ਮਿਲੀ ਗਏ ਆ। ਕਦੀ ਨਹੀਂ ਮੇਰੇ ਭਰਾ ਨੇ ਸੋਚਿਆ ਕਿ ਅਸੀਂ ਵੀ ਕਿਤੇ ਜਾ ਕੇ ਤਿੰਨ ਫੁੱਲ ਦੇ ਆਈਏ। ਚੱਲ ਕੋਈ ਨਹੀਂ, ਉਹਦਾ ਅਜੇ ਨਵਾਂ ਨਵਾਂ ਵਿਆਹ ਆਇਆ ਤਾਂ ਕਰਕੇ। ਮੇਰਾ ਵੀ ਇੱਕ ਵਾਰੀ ਜਦੋਂ ਨਵਾਂ ਨਵਾਂ ਵਿਆਹ ਆਇਆ, ਆਏ ਹੀ ਲੈ ਕੇ। ਚੱਲ ਕੋਈ ਨੀ।
ਚਲੀਏ ਅਸੀਂ।
ਬਹਿ ਜਾਓ।
ਨਹੀਂ, ਹੁਣ ਟਾਈਮ ਹੋ ਗਿਆ, ਬੱਚਿਆਂ ਨੇ ਆ ਜਾਣਾ, ਨਿਮਰ ਨੇ ਆ ਜਾਣਾ ਵਾ।
ਆ ਲਓ ਸ਼ਰਟ।
ਰਹਿਣ ਦੋ।
ਨਹੀਂ, ਕੋਈ ਗੱਲ ਨਹੀਂ, ਟਾਈਮ ਹਾਂ।
ਚਲੋ ਠੀਕ ਹੈ ਰੁਪਿੰਦਰ।
ਚੰਗਾ ਦੀਦੀ।
ਆ ਲੈ ਪਿਆਰ।
ਚੱਲੀ। ਰਹਿਣ ਦੇਣੀ।
ਨਹੀਂ ਨਹੀਂ, ਕੋਈ ਨਹੀਂ। ਚਲੋ ਠੀਕ ਦੀਦੀ।
ਚੰਗਾ ਚੰਗਾ ਭਾਬੀ। ਚੱਲ ਕੋਈ ਨਹੀਂ, ਰਹਿਣ ਦੇ।
ਨਹੀਂ ਨਹੀਂ, ਕੋਈ ਨਹੀਂ, ਸਾਡੀ ਰਾਜਵੀਰ ਵਰਗੀ ਤੁਸੀਂ ਵੀ। ਸੱਸ ਤੇ ਨਨਾਣ ਬਹੁਤ ਤੇਜ਼ ਆ।
ਹਾਂ, ਉਹ ਤੇ
ਹਾਂ, ਉਹ ਅੱਖਾਂ ਤੋਂ ਪਤਾ ਲੱਗਣ ਡਿਆ ਕੀ ਕਰਨ ਡਿਆ।
ਹੂੰ।
ਚੱਲ ਚਲੀਏ।
ਚਲੋ।
ਮੰਮੀ, ਸੂਟ ਤੇ ਸਾਰੇ ਹੀ ਸੋਹਣੇ ਆ, ਤੇ ਆ ਤੁਹਾਡਾ ਵੀ ਸੋਹਣਾ ਵਾ ਤੇ ਮੇਰਾ ਵੀ ਸੋਹਣਾ ਵਾ।
ਸੂਟ ਧੀਏ ਉਹਨਾਂ ਨੇ ਸੋਹਣੇ ਸੂਟ ਲਿਆਂਦੇ ਵਧੀਆ ਸਾਰੇ।
ਤੇ ਮੇਰਾ ਤੇ ਮੈਨੂੰ ਤੇ ਆਹ ਬੜਾ ਸੋਹਣਾ ਲੱਗਾ, ਤੇ ਮੇਰਾ ਇਰਾਦਾ ਆ ਨਾ ਸਵਾ ਲਾਂ।
ਨੀ ਨਾ ਧੀਏ, ਇਹ ਤਾਂ ਨਵੀਂ ਸਵੀਂ ਅਜੇ ਆਈ, ਉਹਦਾ ਸੂਟ ਥੋੜਾ ਸਵਾਉਣਾ, ਪੇਕਿਆਂ ਤੋਂ ਸੂਟ ਆਇਆ ਉਹਦਾ। ਇਹ ਉਹਦਾ ਰਹਿਣ ਦੇ ਸੂਟ ਤੂੰ।
ਤੇ ਮੇਰੀ ਗੱਲ ਸੁਣੋ, ਉਹਨੇ ਵਰੀ ਦੇ ਬੜੇ ਸੂਟ ਸਵਾਏ ਆ ਤੇ ਇਹਨੂੰ ਮੈਂ ਸਵਾ ਲੈਣੀ ਆ।
ਚੱਲ ਕੋਈ ਨੀ ਧੀਏ, ਉਹਨੂੰ ਸਵਾ ਦਾਂਗੇ ਬਾਅਦ ਚ ਠਹਿਰ ਕੇ ਥੋੜਾ ਚਿਰ।
ਤੇ ਚੱਲ ਫਿਰ ਰੱਖ ਛੱਡ ਤੇ ਭੂਏ ਨਾ ਬਹੁਤੀ ਚੜਾ, ਠਹਿਰ ਕੇ ਸਵਾ ਕੇ ਦਈਂ।
ਆ ਚੱਲ ਕੋਈ ਨੀ, ਠਹਿਰ ਕੇ ਸਵਾ ਦਾਂਗੇ।
ਆਹੋ, ਤੇ ਚੱਲ ਫਿਰ ਆ ਵੀ ਬੜਾ ਸੋਹਣਾ ਆ ਦੂਜੀ ਦਾ।
ਧੀਏ, ਆਵੇ ਤੇਰਾ ਆਇਆ ਤਾਂ ਹੈਗਾ ਵਾ, ਇਹ ਵੀ ਤੂੰ ਰੱਖਣਾ ਵਾ।
ਆਹੋ, ਇਹ ਮੈਂ ਸਵਾ ਲੈਣੀ ਆ।
ਚੱਲ ਰੱਖ ਲਾ, ਉਹਦੇ ਕਿਹੜੇ ਕਦੀ ਆਇਆ ਪੇਕਿਆਂ ਤੋਂ ਕੁਛ। ਆਹ ਸਵਾ ਲਾ, ਦੋਵੇਂ ਸਵਾ ਲਾ, ਦੋਵੇਂ ਦੋਵੇਂ ਸਵਾ ਲਾ।
ਆਹੋ ਹਨਾ, ਇਹ ਮੈਂ ਹੀ ਸਵਾ ਲੈਣੀ ਆ। ਹਾਂ, ਆ ਵੀ ਮੈਂ ਸਵਾ ਲੈਣੀ ਤੇ ਆਹ ਥੱਲੇ ਵਾਲਾ ਵੀ, ਤੇ ਆ ਮੰਮੀ ਤੂੰ ਸਵਾ ਲਾ।
ਆਹੋ, ਨਹੀਂ ਆ ਮੇਰਾ ਸਵਾ ਦੇ ਨਾ।
ਹਾਂ, ਚੱਲ ਕੱਲ ਨੂੰ ਮੈਂ ਜਾ ਕੇ ਤੇ ਉੱਥੇ ਸੀਣੇ ਦੇ ਆਉਂਦੀ ਆ।
ਦੇ ਆਵੀਂ ਸੀਨੇ ਸਵੇਰੇ ਆਹੋ, ਨਹੀਂ ਧੀਏ, ਰਹਿਣ ਦੇ।
ਰਹਿਣ ਦੇ, ਉਹਦਾ ਕਿਹੜਾ ਕਦੀ ਕੁਛ ਆਇਆ ਆ। ਆਹ ਹਾਂ, ਚੱਲ ਠੀਕ ਆ ਫਿਰ।